ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਚੈਨਲ ਵੈਦਰ ਅਪਡੇਟਸ ਟੁਡੇ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 2 ਮਈ 2024 ਪੰਜਾਬ ਦੇ ਮੌਸਮ ਦੀ, ਕੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕੀ ਕਿਸਾਨਾਂ ਦੇ ਲਈ ਇਸ ਦਿਨ ਦੇ ਵਿੱਚ ਹੋ ਸਕਦਾ ਹੈ ਤੇ ਆਉਂਦੇ ਦਿਨਾਂ ਦੇ ਬਾਰੇ ਵੀ ਥੋੜ੍ਹੀ ਬਹੁਤੀ ਓਵਰਵਿਊ ਦੇਣ ਦੀ ਕੋਸ਼ਿਸ਼ ਕਰਾਂਗੇ, ਜੋ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਜੀ। ਅੱਜ ਦੇ ਦਿਨ ਦੀ ਗੱਲ ਕਰੀਏ, ਅੱਜ ਦੇ ਦਿਨ ਦਾ ਮੌਸਮ ਫਿਲਹਾਲ ਸਾਫ਼ ਬਣਿਆ ਰਹੇਗਾ। ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ ਅੱਜ ਦੇ ਦਿਨ ਦੀ ਕੀ ਕਹਿੰਦੀ ਹੈ। ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਜੀ, ਪੰਜਾਬ ਦੇ ਉੱਪਰ ਕੋਈ ਕਿਸੇ ਤਰੀਕੇ ਦੀ ਬੱਦਲਵਾਈ ਦਿਖਾਈ ਨਹੀਂ ਦੇ ਰਹੀ, ਜਿਸ ਤੋਂ ਕਿ ਸਾਫ਼ ਪ੍ਰਤੀਤ ਹੁੰਦਾ ਹੈ ਕਿ ਅੱਜ ਦਿਨ ਦੇ ਵੇਲੇ ਪੂਰੀ ਕੜਕਵੀਂ ਧੁੱਪ ਪੈਣ ਦੇ ਅਸਾਰ ਬਣੇ ਹੋਏ ਨੇ ਜੀ। ਇੱਕ ਪੱਛਮੀ ਸਿਸਟਮ ਬਣਿਆ ਹੋਇਆ ਪਹਾੜੀ ਖੇਤਰਾਂ ਦੇ ਵਿੱਚ, ਜੋ ਕਿ ਉੱਤਰ ਪੂਰਬੀ ਅਤੇ ਉੱਤਰ ਪੱਛਮੀ ਹਵਾਵਾਂ ਦੇ ਨਾਲ ਠੰਡ ਵਾਲੀ ਹਵਾ ਪੰਜਾਬ ਦੇ ਵਿੱਚ ਲੈ ਕੇ ਆਵੇਗਾ, ਜਿਸ ਦੇ ਕਾਰਨ ਦੁਪਹਿਰ ਦੇ ਵੇਲੇ ਧੁੱਪ ਬੇਸ਼ੱਕ ਚਮਕੇਗੀ ਚਮਕੇਗੀ, ਪਰ ਗਰਮੀ ਦਾ ਅਹਿਸਾਸ ਇੰਨਾ ਜ਼ਿਆਦਾ ਨਹੀਂ ਹੋਵੇਗਾ ਤੇ ਜਿਸ ਦੇ ਕਾਰਨ ਗਰਮੀ ਠੀਕ ਠਾਕ ਬਣੀ ਰਹੇਗੀ। ਬਾਕੀ ਗੱਲ ਕਰ ਲਈਏ ਟੈਂਪਰੇਚਰ ਦੀ, ਮੁੜ ਤੋਂ ਮੌਸਮ ਵਿਭਾਗ ਦੇ ਅਲਰਟ ਵੱਲ ਚੱਲਦੇ ਹਾਂ ਜੀ। ਮੌਸਮ ਵਿਭਾਗ ਵੱਲੋਂ ਦਿੱਤੇ ਹੋਏ ਅਲਰਟ ਦੇ ਮੁਤਾਬਕ ਅੱਜ ਜੋ ਬੀਤੀ ਕੱਲ੍ਹ ਦੀ ਗੱਲ ਕਰੀਏ ਤਾਂ 37 ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਬਠਿੰਡੇ ਵਿੱਚ ਤੇ ਹਰਿਆਣਾ ਦੀ ਗੱਲ ਕਰੀਏ ਤੇ ਭਿਵਾਨੀ ਦੇ ਵਿੱਚ ਵੀ 37 ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਰਿਹਾ ਬਣਿਆ ਇਹ ਹੋਇਆ ਸੀ, ਕਿਉਂਕਿ ਇਹ ਟੈਂਪਰੇਚਰ ਦੇ ਵਿੱਚ ਜਿਹੜੀ ਗਿਰਾਵਟ ਆਈ ਹੈ ਪਿਛਲੇ ਦਿਨਾਂ ਦੇ ਵਿੱਚ, ਜੋ ਪੱਛਮੀ ਡਿਸਟਰਬੈਂਸ ਪੰਜਾਬ ਦੇ ਵਿੱਚ ਹੋਈ ਸੀ ਤੇ ਆਖਰੀ ਦਿਨਾਂ ਦੇ ਵਿੱਚ ਹਲਕੇ ਫੁਲਕੇ ਸਪੈਲ ਮਾਝੇ ਦੇ ਖੇਤਰਾਂ ਤੇ ਅਤੇ ਦੁਆਬੇ ਦੇ ਖੇਤਰਾਂ ਵਿੱਚ ਹੋਏ ਸੀ, ਉਹਨਾਂ ਦੇ ਕਾਰਨ ਪੰਜਾਬ ਦੇ ਵਿੱਚ ਵੀ ਅਸਰ ਹੋਇਆ ਹੈ ਤੇ ਪਹਾੜੀ ਖੇਤਰਾਂ ਦੇ ਵਿੱਚ ਜੋ ਇਸ ਟਾਈਮ ਵੈਸਟਰਨ ਡਿਸਟਰਬੈਂਸ ਫਿਲਹਾਲ ਚੱਲ ਰਹੀ ਹੈ, ਉਸ ਤੋਂ ਵੀ ਜੋ ਹਵਾਵਾਂ ਆ ਰਹੀਆਂ ਨੇ, ਉਹਦੇ ਕਾਰਨ ਪੰਜਾਬ ਦਾ ਟੈਂਪਰੇਚਰ 2 ਤੋਂ 3 ਡਿਗਰੀ ਘੱਟ ਦਿਖਾਈ ਦੇ ਰਿਹਾ ਹੈ। ਤੇ ਗੱਲ ਕਰ ਲਈਏ ਆਉਂਦੇ 7 ਦਿਨਾਂ ਦੇ ਅਨੁਮਾਨ ਦੀ, 1 ਤਰੀਕ ਨੂੰ ਅਲਰਟ ਜਾਰੀ ਦੇ ਮੁਤਾਬਕ 2 ਤੋਂ ਲੈ ਕੇ ਅਗਰ 7 ਦਿਨਾਂ ਦੀ 7 ਤਰੀਕ ਦੀ ਗੱਲ ਕਰੀਏ ਤਾਂ 4, 5 ਅਤੇ 6, 3 ਦਿਨ ਆਈਸੋਲੇਟਡ ਰੇਨ, ਮਤਲਬ ਹਲਕੀ ਤੋਂ ਘੱਟ ਦਰਮਿਆਨੀ ਤਰੀਕੇ ਦੀ ਰੇਨ ਹੋਣ ਦੇ ਚਾਂਸ ਬਣੇ ਹੋਏ ਨੇ ਤੇ ਇਹ ਰੇਨ ਕੋਈ ਬਹੁਤ ਵੱਡੀ ਰੇਨ ਨਹੀਂ ਹੈ, ਹਲਕੇ ਫੁਲਕੇ ਛਰਾਟੇਦਾਰ ਮੀਂਹ ਇਹਨਾਂ 3 ਦਿਨਾਂ ਦੇ ਵਿੱਚ ਦੇਖ ਸਕਦੇ ਨੇ। ਉਹ ਛਰਾਟੇਦਾਰ ਵੀ ਮੀਂਹ ਵੀ ਉਸ ਤਰੀਕੇ ਦੇ ਹੋਣਗੇ ਕਿ ਇੱਕ ਪਿੰਡ ਦੇ ਵਿੱਚ ਮੀਂਹ ਹੋ ਗਿਆ, 5-10 ਕਿਲੋਮੀਟਰ ਦੇ ਵਿੱਚ ਮੀਂਹ ਹੋ ਗਿਆ ਤੇ ਘੰਟੇ ਅੱਧੇ ਘੰਟੇ ਦੇ ਵਿੱਚ ਮੌਸਮ ਸਾਫ਼ ਹੋ ਗਿਆ। ਅਜਿਹੀਆਂ ਗਤੀਵਿਧੀਆਂ ਪੰਜਾਬ ਦੇ ਵਿੱਚ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਅਗਰ ਅਲਰਟ ਦੀ ਗੱਲ ਕਰੀਏ, ਅਲਰਟ ਸਿਰਫ ਇੱਕ ਬਣਿਆ ਹੋਇਆ ਹੈ 4 ਤਰੀਕ ਦੇ ਲਈ। 4 ਤਰੀਕ ਦੇ ਲਈ ਇੱਕ ਥੰਡਰਸਟਾਰਮ, ਲਾਈਟਨਿੰਗ ਤੇ ਆਈਸੋਲੇਟਡ ਪਲੇਸਰ ਤੇ, ਮਤਲਬ ਕਿ ਟੁੱਟਵੇਂ ਰੂਪਾਂ ਦੇ ਵਿੱਚ ਪੰਜਾਬ ਦੇ ਵਿੱਚ ਹਲਕੀ ਬੂੰਦਾਬਾਂਦੀ ਦੇ ਨਾਲ ਗਰਜ ਚਮਕ ਦੇ ਛਿੱਟੇ ਹੁੰਦੇ ਦਿਖਾਈ ਦੇ ਰਹੇ ਨੇ। ਤੇ ਇਹ ਇੱਕ ਪ੍ਰੀ ਮੌਨਸੂਨ ਮੌਸਮ ਦੀ ਨਿਸ਼ਾਨੀ ਹੁੰਦੀ ਹੈ ਕਿ 10-15 ਕਿਲੋਮੀਟਰ ਦੇ ਏਰੀਏ ਵਿੱਚ ਜਾਂ ਕਹਿ ਲਈਏ ਇੱਕ ਦੋ ਪਿੰਡਾਂ ਦੇ ਏਰੀਏ ਵਿੱਚ ਕਿਣਮਣਕਾਣੀ ਹੋ ਗਈ ਜਾਂ ਉਹ ਵੀ ਅੱਧੇ ਪੌਣੇ ਘੰਟੇ ਦੇ ਲਈ ਅਚਾਨਕ ਮੌਸਮ ਬਦਲ ਗਿਆ, ਤੇ ਇਹ ਪ੍ਰੀ ਮੌਨਸੂਨ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਤੇ ਇਹਦੇ ਵਿੱਚ ਪੂਰੀ ਪ੍ਰੈਡਿਕਸ਼ਨ ਦੇਣਾ ਵੀ ਕੋਈ ਸਮਝਦਾਰੀ ਵਾਲੀ ਗੱਲ ਨਹੀਂ ਹੁੰਦੀ। ਤੇ ਜੋ ਵੀ ਇਹਦੇ ਬਾਰੇ ਜਾਣਕਾਰੀ ਹੋਵੇਗੀ ਯੈਲੋ ਅਲਰਟ ਦੇ ਬਾਰੇ, ਉਹ ਤੁਹਾਨੂੰ ਅਸੀਂ 3 ਤਰੀਕ ਦੇ ਨੇੜੇ ਤੇੜੇ ਦੱਸ ਦੇਵਾਂਗੇ, ਕਿਉਂਕਿ ਯੈਲੋ ਅਲਰਟ ਸਭ ਤੋਂ ਕਮਜ਼ੋਰ ਅਲਰਟ ਹੁੰਦਾ ਹੈ। 10 ਤੋਂ 15% ਜਾਂ ਮੈਕਸੀਮਮ 20-25% ਦੇ ਨੇੜੇ ਤੇੜੇ ਦੇ ਚਾਂਸ ਰਹਿੰਦੇ ਨੇ ਮੀਂਹ ਦੇ ਵਿੱਚ ਤਬਦੀਲੀ ਕਰਨ ਦੇ ਵਿੱਚ, ਮੌਸਮ ਦੇ ਵਿੱਚ, ਤੇ ਕੋਈ ਬਹੁਤ ਵੱਡੀ ਤਬਦੀਲੀ ਨਹੀਂ ਹੁੰਦੀ, ਜਿਸ ਕਾਰਨ ਇਸ ਨੂੰ ਯੈਲੋ ਅਲਰਟ ਦੇ ਵਿੱਚ ਰੱਖਿਆ ਜਾਂਦਾ ਹੈ। ਤੇ ਬਾਕੀ ਕੋਈ ਹੋਰ ਵੱਡੀ ਅਪਡੇਟ ਅਗਰ ਹੁੰਦੀ ਹੈ ਪੰਜਾਬ ਦੇ ਮੌਸਮ ਦੇ ਵਿੱਚ ਕਿਸਾਨਾਂ ਦੇ ਬਾਰੇ, ਤੇ ਉਹ ਅਸੀਂ ਵੀਡੀਓ ਜ਼ਰੂਰ ਲੈ ਕੇ ਆਵਾਂਗੇ ਜੀ। ਅਸੀਂ ਲਗਾਤਾਰ ਵੀਡੀਓ ਲਿਆਉਂਦੇ ਰਹਿੰਦੇ ਹਾਂ ਕਿਸਾਨੀ ਦੇ ਰਿਲੇਟਡ, ਫਸਲਾਂ ਦੇ ਰਿਲੇਟਡ, ਤੇ ਕਰੰਟ ਮੌਕੇ ਦੇ ਉੱਪਰ ਜੋ ਵੀ ਜ਼ਰੂਰਤ ਹੁੰਦੀ ਹੈ ਕਿਸਾਨਾਂ ਨੂੰ, ਉਸ ਦੇ ਬਾਰੇ ਅਸੀਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ ਜੀ। ਤੇ ਉਮੀਦ ਕਰਦੇ ਹਾਂ ਕਿ ਕਿਸਾਨਾਂ ਦੀ ਜੋ ਆਮਦਨ ਹੈ ਤੇ ਜੋ ਕੰਮ ਨੂੰ ਕਰਨ ਦਾ ਤਰੀਕਾ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਹੈਲਪ ਕਰ ਸਕੀਏ, ਤਾਂ ਕਿ ਕਿਸੇ ਦੀ ਮਦਦ ਹੋ ਸਕੇ ਉਸ ਸਾਡੀ ਵੀਡੀਓ ਦੀ ਜਾਣਕਾਰੀ ਰਾਹੀਂ। ਤੇ ਕਿਰਪਾ ਕਰਕੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਅਗਰ ਤੁਹਾਨੂੰ ਇਹੀ ਵੀਡੀਓ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਤੇ ਸਾਡਾ ਹੌਸਲਾ ਵਧਾਓ ਵੀ ਅਜਿਹੀ ਅਸੀਂ ਵੀਡੀਓ ਲਗਾਤਾਰ ਅਪਲੋਡ ਕਰਦੇ ਰਹੀਏ। ਤੇ ਕਮੈਂਟ ਕਰਕੇ ਥੱਲੇ ਜ਼ਰੂਰ ਦੱਸ ਕੇ ਜਾਇਓ ਕਿ ਤੁਸੀਂ ਕਿਸ ਏਰੀਏ ਤੋਂ ਬਿਲੋਂਗ ਕਰਦੇ ਹੋ ਤੇ ਤੁਸੀਂ ਕਿਸ ਕਿੱਤੇ ਦੇ ਨਾਲ ਰਿਲੇਟਡ ਕੰਮ ਕਰਦੇ ਹੋ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਸਾਡੇ ਸਬਸਕ੍ਰਾਈਬਰ ਕਿੱਥੋਂ ਬਿਲੋਂਗ ਕਰਦੇ ਨੇ, ਕਿਸ ਏਰੀਏ ਤੋਂ ਨੇ, ਕੀ ਕੰਮ ਕਰਦੇ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀਆਂ ਨੇ। ਉਸ ਤਰੀਕੇ ਦੀ ਇਹ ਵੀਡੀਓ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ ਤਾਂ ਕਿ ਤੁਹਾਡੀ ਪੂਰੀ ਤਰੀਕੇ ਨਾਲ ਮਦਦ ਹੋ ਸਕੇ ਤੇ ਸਾਨੂੰ ਵੀ ਇੱਕ ਮੋਟੀਵੇਸ਼ਨ ਮਿਲ ਸਕੇ ਕਿ ਅਸੀਂ ਵਧੀਆ ਕੰਮ ਕਰ ਰਹੇ ਹਾਂ। ਤੇ ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ ਜੀ। ਬਣੇ ਰਹੋ ਚੈਨਲ YouTube Wale Farmer ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।